Punjabi news Bani YouTube channel ਤੇ ਆਪ ਦਾ ਸਵਾਗਤ ਹੈ। ਸੁਪਰੀਮ ਕੋਰਟ ਨੇ ਬਿਹਾਰ ਦੇ ਪੈਂਹਠ ਲੱਖ ਵੋਟਰਾਂ ਦੀ ਸੂਚੀ ਵੈਬਸਾਈਟ ਤੇ ਪਾਉਣ ਲਈ ਕਿਹਾ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜਦ ਉਹਨਾਂ ਦੀ ਬੋਰਡ ਤੇ ਚਿਪਕਾਇਆ ਜਾ ਸਕਦਾ ਹੈ ਤਾਂ ਵੈਬਸਾਈਟ ਤੇ ਵੋਟਰਾਂ ਦੀ ਸੂਚੀ ਕਿਉਂ ਨਹੀਂ ਪਾਈ ਜਾ ਸਕਦੀ? ਵੋਟਰ ਸੂਚੀ ਵਿੱਚ ਬਾਈ ਲੱਖ ਤੋਂ ਜ਼ਿਆਦਾ ਲੋਕ ਮ੍ਰਿਤਕ ਪਾਏ ਗਏ ਹਨ। ਵੋਟ ਚੋਰੀ ਦੇ ਵਿਵਾਦ ਵਿੱਚ ਵਿਜੇਂਦਰ ਸਿੰਘ ਬਾਕਸਰ ਪਲੇਅਰ ਨੇ ਰਾਹੁਲ ਗਾਂਧੀ ਤੇ ਤੰਜ ਕੱਸਦਿਆਂ ਕਿਹਾ ਹੈ ਕਿ ਨਾਚ ਨਾ ਜਾਣੇ ਆਂਗਣ ਟੇਢਾ। ਦੇਸ਼ ਦਾ ਪਹਿਲਾ ਐਲੀਵੇਟਡ ਅਰਬਨ ਦਵਾਰਕਾ ਐਕਸਪ੍ਰੈਸ ਤਿਆਰ ਹੋ ਗਿਆ। ਇਸ ਦਾ ਪ੍ਰਧਾਨ ਮੰਤਰੀ ਉਦਘਾਟਨ ਕਰਨਗੇ। ਗੁਰੂਗ੍ਰਾਮ ਤੋਂ ਏਅਰਪੋਰਟ ਲਈ ਦਸ ਮਿੰਟ ਲੱਗਣਗੇ। ਉਨੱਤੀ ਕਿਲੋਮੀਟਰ ਰਸਤੇ ਤੇ ਨੌਂ ਹਜ਼ਾਰ ਕਰੋੜ ਰੁਪਏ ਖਰਚ ਆਇਆ ਹੈ। ਹਰਿਆਣਾ ਵਿੱਚ ਤਿੰਨ ਹਜ਼ਾਰ ਰੁਪਏ ਦੇ ਕੇ ਸਾਲ ਵਿੱਚ ਦੋ ਸੌ ਵਾਰ ਟੋਲ ਪਲਾਜ਼ਿਆਂ ਤੋਂ ਲੰਘਿਆ ਜਾ ਸਕਦਾ ਹੈ। ਇਸ ਸੰਬੰਧੀ ਵੈਬਸਾਈਟ ਤੇ ਬੁਕਿੰਗ ਸ਼ੁਰੂ ਹੋ ਗਈ ਹੈ। ਪੰਜਾਬ ਵਿੱਚ ਲਗਾਤਾਰ ਦੇਰ ਰਾਤ ਤੋਂ ਭਾਰੀ ਮੀਂਹ ਪੈ ਰਿਹਾ ਹੈ। ਕਿਸ਼ਤਵਾੜ ਵਿੱਚ ਬੱਦਲ ਫਟ ਗਿਆ ਹੈ ਤੇ ਮਲਬੇ ਥੱਲੇ ਬਾਰਾਂ ਲੋਕਾਂ ਦੀ ਲਾਸ਼ ਮਿਲੀ ਹੈ ਤੇ ਪੱਚੀ ਤੋਂ ਜ਼ਿਆਦਾ ਜ਼ਖਮੀ ਹੋ ਗਏ ਹਨ। ਟਰੰਪ ਨੇ ਰੂਸ ਦੇ ਰਾਸ਼ਟਰਪਤੀ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਯੂਕਰੇਨ ਯੁੱਧ ਬੰਦ ਕੀਤਾ ਜਾਵੇ, ਨਹੀਂ ਤਾਂ ਨਤੀਜੇ ਭੁਗਤਣੇ ਪੈਣਗੇ। ਸਚਿਨ ਤੇਂਦੁਲਕਰ ਦੇ ਬੇਟੇ ਅਰਜਨ ਤੇਂਦੁਲਕਰ।